ਹਾਲ ਨੇ? ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਅੱਜ ਅਸੀਂ ਜਾ ਰਹੇ ਹਾਂ, ਵੈਸੇ ਰਾਸ਼ਨ ਲੈਣ ਜਾਣਾ ਸੀ, ਸਾਡਾ ਪਲਾਨ ਚੇਂਜ ਹੋ ਗਿਆ ਵੀ ਰਾਸ਼ਨ ਤਾਂ ਚੱਲ ਲੈਣਾ ਹੀ ਲੈਣਾ। ਚੱਲ ਅੱਜ ਉੱਥੇ ਗੁਰਦੁਆਰਾ ਬਣਿਆ ਸ਼ਹੀਦਾਂ ਦਾ, ਕੀ ਨਾਮ ਸੀ ਨਾ?
ਅਜਨੌਦ ਬਾਬੇ ਸ਼ਹੀਦਾਂ।
ਅਜਨੌਦ, ਸ਼ਹੀਦਾਂ ਦਾ ਗੁਰਦੁਆਰਾ ਅਜਨੌਦ। ਇਹ ਹੈਗਾ ਲੁਧਿਆਣੇ ਤੋਂ ਤਕਰੀਬਨ 20 ਕੁ 22 ਕਿਲੋਮੀਟਰ ਦੂਰ ਪੈ ਜਾਂਦਾ। ਇੱਥੇ ਮੱਸਿਆ ਹੀ ਲੱਗਦੀ ਆ, ਦਸਵੀਂ ਵੀ ਲੱਗਦੀ, ਦਸਵੀਂ ਤੇ ਮੱਸਿਆ ਲੱਗਦੀ ਆ।
10 ਮਿੰਟ ਲੱਗਦੀ ਆ।
ਇੱਥੇ ਬਹੁਤ ਸੰਗਤ ਆਉਂਦੀ ਹੈ ਕਾਫੀ। ਕੱਲ੍ਹ ਦਸਵੀਂ ਸੀ, ਕੱਲ੍ਹ ਜਾ ਨਹੀਂ ਹੋਇਆ, ਅੱਜ ਸੰਡੇ ਆ। ਚੱਲ ਹੋਪ ਇਸੇ ਬਹਾਨੇ ਚੱਲ ਪਹਿਲਾਂ ਗੁਰਦੁਆਰਾ ਜਾਈਏ, ਫਿਰ ਰਾਸ਼ਨ ਵੀ ਲਿਆਵਾਂਗੇ। ਅੱਜ ਤੁਹਾਨੂੰ ਰਸਤੇ 'ਚ ਦਿਖਾਉਂਦੇ ਆ ਵੀ ਪਹਿਲਾਂ ਤਾਂ ਟ੍ਰੈਫਿਕ ਹੀ ਆ, ਬਾਰਿਸ਼ ਇੰਨੀ ਹੋਈ ਹੋਈ ਆ। ਲੁਧਿਆਣਾ ਵਾ ਥੋੜ੍ਹਾ ਮੀਂਹ ਪੈ ਜਾਵੇ, ਪਾਣੀ ਦਾ ਇਕੱਠ ਪੁੱਛੋ ਨਾ ਤੁਸੀਂ, ਐਂ ਰੱਜ ਕੇ ਹੋ ਜਾਂਦਾ। ਇਹ ਵੀ ਲੈ, ਉਹ ਵੈਸੇ ਵੀ ਤੁਹਾਨੂੰ ਪਤਾ ਹੀ ਹੈ ਯਾਰ, ਗਿੱਲ ਰੋਡ ਹਮੇਸ਼ਾ ਹੀ ਬੁੱਕ ਰਹਿੰਦੀ ਹੈ, ਚਾਹੇ ਸੰਡੇ ਹੋਵੇ ਚਾਹੇ ਮੰਡੇ ਹੋਵੇ। ਜਿੱਥੇ ਜਾਣਾ ਹੋਵੇ ਪਹਿਲਾਂ ਤਾਂ ਇਹ ਟ੍ਰੈਫਿਕ ਦਾ ਸਾਹਮਣਾ ਕਰਨਾ ਪੈਂਦਾ। ਸਕੂਟਰ 'ਤੇ ਬੰਦਾ ਫੇਰ ਥੋੜ੍ਹਾ ਬਹੁਤਾ ਟਾਈਮ 'ਤੇ ਪਹੁੰਚ ਜਾਂਦਾ, ਗੱਡੀ 'ਚ ਤਾਂ ਬੰਦਾ ਮੈਂ ਕਹਿੰਦਾ ਫਸਿਆ ਹੀ ਰਹਿੰਦਾ। ਕਦੀ ਲਾਈਟ, ਹਰ ਲਾਈਟ 'ਤੇ ਫਸਿਆ ਹੀ ਰਹਿਣਾ ਬੰਦਾ, ਜੋ ਮਰਜ਼ੀ ਕਰ ਲਓ। ਗਿੱਲ ਰੋਡ ਵੈਸੇ ਵੀ ਮਾਰਕੀਟ ਲਈ ਬਹੁਤ ਮਸ਼ਹੂਰ ਆ, ਵੱਡੇ ਵੱਡੇ ਇੰਡਸਟਰੀ ਇੱਥੇ ਸਾਰੀ ਦੁਨੀਆ ਦੇ ਵੱਡੇ ਵੱਡੇ ਸਾਰੇ ਪ੍ਰੋਡਕਟ ਮਿਲਦੇ ਨੇ, ਕਿਤੇ ਹੋਰ ਜਾਣ ਦੀ ਲੋੜ ਨਹੀਂ। ਫੋਕਲ ਪੁਆਇੰਟ ਇੱਥੇ ਸਭ ਏਰੀਏ ਤੋਂ ਬੰਦੇ ਲੁਧਿਆਣੇ ਆਉਂਦੇ ਨੇ ਸਪੈਸ਼ਲ ਕੋਈ ਸਮਾਨ ਸਮੂਨ ਖਰੀਦਣਾ। ਲੈ ATI college ਆ ਗਿਆ। ਲੈ ਵੀ ਨਹਿਰ 'ਤੇ ਪਹੁੰਚ ਗਏ ਆ, ਦੇਖਦੇ ਹਾਂ ਨਹਿਰ ਭਰੀ ਆ ਖਾਲੀ ਆ। ਬਰਸਾਤਾਂ 'ਚ ਨਹਿਰ 'ਚ ਵੈਸੇ ਤਾਂ ਕਾਫੀ ਭਰੀ ਹੁੰਦੀ ਹੈ। ਇੱਥੇ ਫਲ ਫਰੂਟ ਦੀ ਬਹੁਤ ਮਾਰਕੀਟ ਆ ਭਾਈ। ਆਹ ਪੁਲ ਬਣਨ ਕਰਕੇ ਬਹੁਤ ਸੁੱਖ ਮਿਲਿਆ, ਨਹੀਂ ਤਾਂ ਇੱਥੇ ਜਾਮ ਬਹੁਤ ਤਗੜਾ ਲੱਗਦਾ ਸੀ। ਬਾਕੀ ਆਹ ਰੋਡ ਇੱਦਾਂ ਦੀ ਹੈ ਨਾ, ਇੱਥੇ ਕ੍ਰੋਸਿੰਗ ਕਰਨੀ ਬਹੁਤ ਔਖੀ ਆ। ਬੰਦੇ ਦੀ ਬੱਸ ਹੋ ਜਾਂਦੀ ਹੈ ਤੇ ਕ੍ਰੋਸਿੰਗ ਕਰਦੇ ਕਰਦੇ। ਇਹ ਤਾਂ ਚੱਲ ਹਾਲੇ ਕਿੰਨੇ ਵਜੇ ਨੇ, ਹਾਲੇ 11:30 ਹੋਏ ਨੇ ਤਾਂ ਹਾਲ ਆ। ਤੇ ਸੋਚ ਲਓ ਜੇ 5 ਕੁ ਵਜੇ ਆਉਂਗੇ ਤਾਂ ਕਿਵੇਂ ਕ੍ਰੋਸਿੰਗ ਕਰੋਗੇ। ਸਾਡਾ ਪਲਾਨ ਹੁੰਦਾ ਜੇ ਅਸੀਂ ਐਕਟਿਵਾ 'ਤੇ ਆਉਣਾ ਹੁੰਦਾ ਤਾਂ ਅਸੀਂ 8 ਵਜੇ ਹੀ ਆ ਜਾਈਦਾ, ਕਿਉਂਕਿ ਸ਼ਾਮੀ ਇੰਨਾ ਦਿੱਕਤ ਆਉਂਦੀ ਹੈ ਸੜਕਾਂ 'ਤੇ, ਔਖਾ ਬੜਾ ਹੁੰਦਾ। ਅੱਜ ਫੇਰ ਥੋੜ੍ਹਾ ਲੇਟ ਹੀ ਹੋ ਗਏ। ਗੱਡੀ 'ਚ ਤਾਂ ਬੰਦਾ ਮੈਂ ਕਹਿੰਦਾ ਸੰਡੇ ਵਾਲੇ ਦਿਨ 5 ਵਜੇ ਮਸਾਂ ਹੀ ਨਿਕਲਦਾ, ਟ੍ਰੈਫਿਕ 'ਚ ਹੀ ਫਸਿਆ ਰਹਿੰਦਾ। ਉਹਨੂੰ ਉਮੀਦ ਨਹੀਂ ਹੁੰਦੀ ਕਿ ਮੈਂ ਕੋਈ ਦੇਖ ਲਊਂਗਾ, ਟ੍ਰੈਫਿਕ ਹੀ ਦੇਖਦਾ ਆਸੇ ਪਾਸੇ। ਮੈਂ ਵੀ ਨਹਿਰ ਚੈੱਕ ਕਰਦੇ ਹਾਂ, ਨਹਿਰ ਭਰੀ ਆ ਕਿ ਨਹੀਂ। ਉੱਧਰਲੇ ਪਾਸੇ ਮੁੜਨਾ, ਦੇਖਦੇ ਆ ਬਾਈ ਮੁੜ ਪਾਉਂਦੇ ਆ ਕਿ ਨਹੀਂ। ਪਿੱਛੇ ਤਾਂ ਖਾਲੀ ਲੱਗਦਾ, ਬਾਹਰ ਤਾਂ ਪਤਾ ਨਹੀਂ, ਅੰਦਰ ਮਾਹੌਲ ਠੰਡਾ, ਬਾਹਰ ਨਿਕਲਾਂਗੇ ਫੇਰ ਪਤਾ ਲੱਗੂ। ਇਹ ਗਰਮੀ ਜੂਨ ਦੀ ਇੱਦਾਂ ਦੀ ਹੈ ਨਾ, ਬਹੁਤ ਹੀ ਚਿਪ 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 ਬਸ ਕਰਾ ਦਿੰਦੀ ਹੈ। ਇਹ ਨਹਿਰ ਭਰੀ ਹੋਈ ਹੈ, ਉਹ ਦੇਖ ਉੱਧਰ ਦਿਖਾਓ, ਦੇਖ। ਹਾਂ ਲੈ ਵੀ ਆਹ ਰੋਡ ਤੇ ਚੜ੍ਹ ਕੇ ਥੋੜ੍ਹਾ ਚੈਨ ਜਿਹਾ ਆ ਜਾਂਦਾ। ਬਾਕੀ ਜਦੋਂ ਪੁਲ ਪੁਲ ਬਣਦੇ ਪਏ ਨੇ, ਜਦੋਂ ਪੁਲ ਬਣ ਗਏ ਤਾਂ ਵੈਸੇ ਵਧੀਆ ਰਾਹਤ ਬਣ ਜਾਣੀ ਹੈ। ਇੱਥੇ ਆਹ ਪੁਲ ਬਣਦਾ ਪਿਆ, ਜਦੋਂ ਆਹ ਪੁਲ ਬਣ ਗਿਆ ਤਾਂ ਫਿਰ ਸੌਖਾ ਹੋ ਜਾਣਾ। ਨਹੀਂ ਤਾਂ ਇੱਥੇ ਜਿਹੜਾ ਕੁਆਲਿਟੀ ਚੌਂਕ ਦਾ ਜਾਮ ਲੱਗਦਾ ਨਾ, ਇਹ ਬੰਦ ਹੋ ਜਾਊਗਾ। ਆਹ ਮੂਹਰੇ ਕਿਹੜੀ ਗੱਡੀ ਜਾਂਦੀ, ਸ਼ੀਸ਼ੇ ਕਿਹੋ ਜਿਹੇ ਲੱਗੇ ਦੇਖੀ। ਬਣਾਈ ਤਾਂ ਜੀ ਵੈਗਨ ਵਾਂਗੂ ਆ, ਜੀ ਵੈਗਨ ਨਹੀਂ ਹੈਗੀ, ਕੋਈ ਹੋਰ ਹੀ ਲੱਗਦੀ ਹੈ।
ਕਿਹੜੀ ਆ ਵੀ ਗੱਡੀ ਇਹ ਦੱਸੋ ਫਿਰ? ਜੀ ਵੈਗਨ ਵਰਗੀ ਲੱਗਦੀ ਆ। ਜੀ ਵੈਗਨ ਦਾ ਪਹਿਲਾ ਮਾਡਲ ਤਾਂ ਨਹੀਂ, ਉਹ ਗੋਰਖਾ ਗੱਡੀ ਹੈ ਇਹ, ਗੋਰਖਾ।
ਕਿੱਥੇ ਗਈ?
ਗੋਰਖਾ ਆਹ ਦੇਖ। ਲੈ ਵੀ ਕਾ ਟਾਵਰ ਨਵਾਂ ਬਣਿਆ ਵਾ, ਏਸ਼ੀਅਨ ਟਾਵਰ। ਇੱਥੇ ਬੜੇ ਵੱਡੇ ਵੱਡੇ ਸ਼ੋਰੂਮ ਖੁੱਲ ਗਏ ਆ। KFC ਕੋਨੇ ਤੇ ਬਣਾਇਆ, ਦਿਆਲ ਖੁੱਲ ਗਿਆ, ਹੋਰ ਬੜੇ ਵੱਡੇ ਬ੍ਰਾਂਡ ਨੇ। ਵਧੀਆ ਇੱਥੇ ਕੰਫਰਟੇਬਲ, ਟ੍ਰੈਫਿਕ ਨਹੀਂ ਹੁੰਦੀ ਇੱਥੇ। ਬੰਦਾ ਆਰਾਮ ਨਾਲ ਜਾਵੇ ਤੇ ਟੌਰ ਨਾਲ ਗੇੜਾ ਕੱਢੇ। ਗਾਹਾਂ ਆ ਜਾਣਾ ਹੁਣ ਡੀ ਮਾਰਟ। ਤਾਂ ਲੁਧਿਆਣਾ ਤਾਂ ਡੀ ਮਾਰਟ 'ਚ ਰਾਸ਼ਨ ਲੈਂਦਾ ਬਈ, ਉਹਦੇ ਬਿਨਾਂ ਸਰਦਾ ਹੀ ਨਹੀਂ। ਈਜੀ ਡੇ ਹੁੰਦਾ ਸੀ ਪਹਿਲਾਂ, ਈਜੀ ਡੇ ਬੰਦ ਹੋ ਗਿਆ ਹੁਣ, ਕਿਉਂਕਿ ਈਜੀ ਡੇ ਤਾਂ ਬਹੁਤ ਸੌਖਾ ਹੁੰਦਾ ਸੀ, ਬੰਦਾ ਜਾਓ, ਛੋਟਾ ਜਿਹਾ ਹੁੰਦਾ ਨਾ, ਨਾ ਉੱਥੇ ਇੰਨੀ ਭੀੜ ਹੁੰਦੀ ਸੀ, ਆਰਾਮ ਨਾਲ ਜਾ ਕੇ ਰਾਸ਼ਨ ਲਿਆਓ ਤੇ ਆਪਣਾ ਟਾਈਮ ਤੇ ਘਰੇ ਆ ਜਾਓ। ਇੱਥੇ ਤਾਂ ਸ਼ਾਮੀ ਜੇ ਜਾਓ ਨਾ 5 ਵਜੇ, ਇੰਨੀ ਭੀੜ ਹੋ ਜਾਂਦੀ ਹੈ, ਛੱਡ ਦਿਓ ਗੱਲ ਭਈ ਤੁਹਾਨੂੰ ਵਾਰੀ ਆ ਜਾਵੇ। ਪੰਜ ਪੰਜ ਛੇ ਛੇ ਬੰਦੇ ਲਾਈਨ 'ਚ ਲੱਗ ਜਾਂਦੇ, ਬਹੁਤ ਹੀ ਵੇਟਿੰਗ ਹੋ ਜਾਂਦੀ ਹੈ। ਜੇ ਡੀਮਾਰਟ ਰਾਸ਼ਨ ਲੈਣਾ ਤਾਂ ਟਾਈਮ ਤੇ ਲਿਆ ਕਰੋ ਭਈ, ਸਿੱਧੀ 3 ਵਜੇ ਤੋਂ ਪਹਿਲਾਂ ਪਹਿਲਾਂ, ਬਾਅਦ 'ਚ ਤਾਂ ਔਖਾ ਕੰਮ। ਆ ਕੀ ਬੋਲਦੀ ਆ? ਉਹ 80 ਤੋਂ ਉੱਪਰ ਹੋ ਗਿਆ, ਪਤਾ ਨਹੀਂ ਲੱਗਦਾ ਗੱਡੀਆਂ 'ਚ ਭਾਈ ਕਿਹੋ ਜਿਹਾ ਹਿਸਾਬ ਕਿਤਾਬ ਆ। ਆਹ ਲੈਣੇ ਪਹੁੰਚ ਜਾਂਦੇ। ਗੋਰਖਾ ਫੇਰ ਗਾਹਾਂ ਨਿਕਲ ਗਿਆ। ਆਹ ਪੁਲ ਦੇਖ ਲਓ ਯਾਰ, ਪੁਲ ਜਦੋਂ ਬਣ ਗਿਆ ਤਾਂ ਚੈਨ ਆਉਣਾ। ਆਹ ਪੁਲ ਪਤਲਾ ਜਿਹਾ ਹੈਗਾ, ਇੱਥੇ ਟ੍ਰੈਫਿਕ ਲੱਗਦੀ ਲੱਗਦੀ, ਰੱਜ ਕੇ ਲੱਗਣੀ ਆ, ਦੇਖ ਲਓ ਹੁਣ। ਅੱਜ ਤਾਂ ਮੈਨੂੰ ਪੰਜ ਸੱਤ ਗੱਡੀਆਂ ਮੂਹਰੇ ਹੀ ਲੱਗਦੀਆਂ ਬਸ, ਬਾਕੀ ਦੇਖਦੇ ਹਾਂ, ਕੀ ਪਤਾ ਜਲਦੀ ਨਿਕਲ ਜਾਈਏ। ਲੈ ਵੀ ਇੱਕ ਨਵਾਂ ਏਰੀਆ ਬਣਦਾ ਪਿਆ, ਕਹਿੰਦੇ ਇੱਥੇ ਝੀਲ ਬਣਨੀ ਆ। ਇਹ ਹੈਗਾ ਮੋਰ, ਕੀ ਨਾਮ ਹੈ ਭੁੱਲ ਜਾਂਦਾ, ਮੋਰਗਿਨ ਕ੍ਰੋਸਿੰਗ ਆ ਇਹ। ਇਹਦੇ ਵਿੱਚ ਝੀਲ ਵੀ ਬਣਾਉਣੀ ਆ। ਹੁਣ ਵੈਸੇ ਤੁਹਾਨੂੰ ਪਤਾ ਹੀ ਹੋਣਾ, ਬਠਿੰਡੇ ਝੀਲ ਬਣਾ ਰੱਖੀ ਆ, ਉਹ ਐਨ ਬਾਹਰਲੀ ਫੀਲਿੰਗ ਆਉਂਦੀ ਆ ਪੂਰੀ, ਐਨ ਕਿਸ਼ਤੀ ਵੀ ਇੰਪੋਰਟਡ ਚਲਾ ਰੱਖੀ ਆ। ਸੁਣਿਆ ਮੈਂ ਇੱਥੇ ਕਹਿੰਦੇ ਝੀਲ ਬਣਾ ਕੇ ਸੇਮ ਉਦਾਂ ਹੀ ਪ੍ਰੋਸੈਸ ਵਿੱਚ ਬਣਨਾ ਵਾ। ਜਦੋਂ ਇਹ ਬਣ ਗਿਆ ਨਾ, ਤੁਹਾਨੂੰ ਵਿਊ ਚੈੱਕ ਕਰਾਵਾਂਗੇ, ਬਹੁਤ ਹੀ ਸੋਹਣਾ ਹੋਣਾ। ਸਪੈਸ਼ਲ ਇਹਨਾਂ ਨੇ ਪੁਲ ਵੀ ਬਣਾਇਆ ਆਪਣੇ ਇਹਨਾਂ ਦੇ ਵਾਸਤੇ, ਇਹਦੇ ਵਾਸਤੇ, ਪੂਰੀ ਕਲੋਨੀ ਵਾਸਤੇ। ਗਾਹਾਂ ਪਿੱਛੇ ਪਲਾਟ ਪਲੂਟ ਕਰ ਦੇਣੇ ਆ, ਮੂਹਰੇ ਦੁਕਾਨਾਂ ਬਣਦੀਆਂ ਪਈਆਂ ਨੇ। ਮੈਂ ਤਾਂ ਹੈਰਾਨ ਆ ਕਿੰਨੇ ਕੁ ਬਣਾ ਲੈਣਗੇ ਯਾਰ, ਬਾਅਦ ਚ ਲੋਕੀ ਕਿੰਨੇ ਕੁ ਡਾਇਵਰਟ ਹੋ ਜਾਣਗੇ, ਕੋਈ ਉੱਧਰ ਗਿਆ ਉੱਧਰ ਗਿਆ, ਗਾਹਾਂ ਇੰਨੇ ਕਿੰਨੇ ਕੁ ਚੱਲ ਜਾਣਗੇ, ਸਮਝ ਆਉਂਦੀ। ਹਰ ਜਗ੍ਹਾ KFC ਖੁੱਲ ਜੂਗਾ, ਜੇ ਹਰ ਜਗ੍ਹਾ ਮੈਕਡੋਨਲਡ ਖੁੱਲ ਜੂਗਾ ਤੇ ਚੱਲੂ ਕਿੱਦਾਂ ਹਿਸਾਬ ਕਿਤਾਬ ਇਹ? ਚਲੋ ਦੇਖੀ ਜਾਓ ਜੋ ਚੱਲਦਾ। ਜਨਤਾ ਵੀ ਬਹੁਤ ਆ ਲੁਧਿਆਣੇ 'ਚ, 2-2.5 ਕਰੋੜ ਤਾਂ ਹੋਣੀ ਆ ਬੜੇ ਆਰਾਮ ਨਾਲ। ਕੋਈ ਕੋਨਾ ਨਹੀਂ ਛੱਡਿਆ, ਗਿੱਲ ਪਿੰਡ ਸਭ ਵਿੱਚ ਹੀ ਰਲ ਗਏ, ਇਹ ਸਭ ਰੀਮਿਕਸ ਹੀ ਕੰਮ ਬਣਿਆ ਹੋਇਆ ਹੁਣ। ਮੈਂ ਵੀ ਇਹਨੂੰ ਐਵੇਂ ਨਹੀਂ ਜਮਜੂਤ ਦਾ ਝੋਟਾ ਕਹਿੰਦੇ, ਸਿੱਧੂ ਮੂਸੇਵਾਲੇ ਨੇ ਇਹਨੂੰ ਫੇਮਸ ਕੀਤਾ ਗੱਡੀ ਨੂੰ, ਫੋਰਚੂਨਰ ਨੂੰ। ਫੀਚਰ ਭਾਵੇਂ ਇਹ 'ਚ ਭੋਰਾ ਨਹੀਂ ਹੈਗੇ, ਪਰ ਰੋਬ ਪੂਰਾ। ਲੈ ਵੀ ਡੀ ਮਾਰਟ ਤੇ ਲੰਘ ਗਏ, ਆਂਦੇ ਆਵਾਂਗੇ।
ਉਹ ਭਰਾਵਾ, ਮੈਂ ਵੀ ਹੁਣ ਨਾਲ ਇੱਥੇ ਆ ਗਿਆ ਹੋਮ ਟਾਊਨ।
ਫਲੈਟ ਸੁੱਖ।
ਹੋਮ ਟਾਊਨ ਨਾ ਹੀ ਭੁੱਲ ਜਾਂਦਾ ਮੈਂ ਤਾਂ, ਹਰ ਚੀਜ਼ ਦਾ ਨਾਂ ਭੁੱਲ ਜਾਂਦਾ ਵੀ ਮੈਂ ਤਾਂ ਭੁਲੱਕੜ ਬੰਦਾ।
ਫਲੈਟ।
ਹੋਮ ਟਾਊਨ ਇੱਕ ਨਾਲ ਹੋਰ ਬਣਦਾ ਪਿਆ, ਇੱਕ ਪਹਿਲਾਂ ਬਣਿਆ ਹੋਇਆ। ਲੁਧਿਆਣੇ 'ਚ ਇਹੋ ਜਿਹੇ ਘੱਟੋ ਘੱਟ ਮੈਂ ਕਹਿੰਦਾ 20 ਬਣ ਗਏ ਹੁਣ, ਲੋਕਾਂ ਨੂੰ ਨਸ਼ਾ ਹੋ ਗਿਆ ਹੁਣ ਇਹਦਾ। ਮੈਨੂੰ ਨਹੀਂ ਪਸੰਦ, ਲੋਕਾਂ ਨੂੰ ਚਾਹੇ ਪਸੰਦ ਆ।
ਅੰਬੇਰਾ ਗ੍ਰੀਨ ਫਲੈਟ।
ਇਹ ਅਲਵੇਰਾ ਵਾ, ਇਹ ਅੰਬੇਰਾ ਗ੍ਰੀਨ ਫਲੈਟ।
ਅੰਬੇਰਾ।
ਲੈ ਵੀ ਦੂਜੀ ਬਿਲਡਿੰਗ ਵੀ ਖੜ ਕੇ ਤਿਆਰ ਹੋ ਗਈ ਹਨਾ।
ਹੂੰ।
ਕਾਫੀ ਦੇਰ ਤੇਜ਼ ਬਣਾਉਂਦੇ ਨੇ, ਬਹੁਤ ਸਪੀਡ ਫੜੀ ਹੋਈ ਆ ਇਹਨਾਂ ਨੇ। ਉਹ ਜਿਹੜੇ ਯਾਰ ਬੈਂਕਾਂ ਬੂੰਕਾਂ 'ਚ ਕੰਮ ਕਰਦੇ ਆ ਜਾਂ ਹੋਰ, ਉਹਨਾਂ ਵਾਸਤੇ ਹੈ ਤਾਂ ਕੰਮ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ। ਇਹਨਾਂ ਨੇ ਭਾਈ ਨੌਕਰੀ ਪੇਸ਼ਾ ਬੰਦੇ ਨੇ, ਇਹਨਾਂ ਨੇ ਪਿੱਛੇ ਦੇਖਣ ਦੀ ਲੋੜ ਨਹੀਂ, ਆਰਾਮ ਨਾਲ ਲੋਕ ਲਾਇਆ ਚੱਲ ਗਏ। ਜਿਹੜੇ ਘਰੇ ਲੇਡੀਜ਼ ਜਾਂ ਇਕੱਲੇ ਰਹਿੰਦੇ ਹਨ, ਉਹਨਾਂ ਵਾਸਤੇ ਇਹੋ ਜਿਹੀ ਗੱਲ ਨਹੀਂ, ਫਾਇਦਾ ਵੀ ਹੈਗਾ ਵਾ। ਸਿਕਿਉਰਿਟੀ ਦੇਖਣ ਦੀ ਲੋੜ ਨਹੀਂ, ਲੋਕ ਲਾਇਆ ਚੱਲ ਭਾਈ। ਇੱਕ ਇਤਿਹਾਸਕ ਬਣਿਆ ਹੋਇਆ ਸਮੋਸਰ ਸਾਹਿਬ ਗੁਰਦੁਆਰਾ, ਉਹਨੂੰ ਕ੍ਰੋਸ ਕੀਤਾ ਵਾ। ਇੱਥੇ ਹੁਣ ਇੰਡਸਟਰੀ ਸਾਰੀ ਲੁਧਿਆਣੇ ਦੀ ਜਿਹੜੀ ਵੱਡੀ ਵੱਡੀ ਫੋਕਲ ਪੁਆਇੰਟ ਇੰਡਸਟਰੀ ਆ, ਤਕਰੀਬਨ ਮੇਰੇ ਹਿਸਾਬ ਨਾਲ ਤਾਂ 50% ਇੱਧਰ ਆ ਚੁੱਕੀ ਆ ਸਾਰੀ। ਕਾਫੀ ਏਰੀਆ ਬਹੁਤ ਮਸ਼ਹੂਰ ਆ ਇਹ। ਵਾ ਇੱਥੋਂ ਹੁਣ ਆਪਣਾ ਗੁਰਦੁਆਰਾ ਸਾਹਿਬ ਹੈਗਾ ਵਾ 2 ਜਾਂ 2.5 ਕਿਲੋਮੀਟਰ ਰਹਿ ਗਿਆ ਬਸ। ਲੁਧਿਆਣੇ 'ਚ ਗੁਰਦੁਆਰੇ ਇਤਿਹਾਸਕ ਬਹੁਤ ਨੇ, ਇਹੋ ਜਿਹੀ ਗੱਲ ਨਹੀਂ, ਗਾਹਾਂ ਜੇ ਜਾਣ ਤੇ ਆਈਏ ਤਾਂ ਮੁੱਕਣ ਨਾ, ਬਹੁਤ ਸਾਰੇ ਨੇ। ਲੁਧਿਆਣੇ ਦੇ ਨਾਲ ਨਾਲ ਲੱਗਦੇ ਕਾਫੀ ਗੁਰਦੁਆਰੇ ਨੇ। ਹਾਂ, ਇਹ ਵਿਊ ਚੈੱਕ ਕਰੋ, ਨਾਲ ਦੇ ਪੁਲ ਦੇ ਨਾਲ ਨਾਲ ਕਿੰਨੇ ਸੋਹਣੇ ਫੁੱਲ ਜਿਹੇ ਲਾ ਰੱਖੇ ਨੇ, ਸੋਹਣੇ ਲੱਗਦੇ ਨੇ ਹਨਾ।
ਹਾਂਜੀ।
ਸਾਰੇ ਯੈਲੋ ਨੇ। ਇਹ ਕਿਸੇ ਕੰਪਨੀ ਨੇ ਲਾਏ ਜਾਂ ਇਦਾਂ ਵੈਸੇ ਕੁਦਰਤੀ ਆ ਗਏ? ਇੱਥੇ ਹੀ ਲੱਗੇ ਹੋਏ ਨੇ ਬਸ, ਗਾਹਾਂ ਹੈ ਨਹੀਂ। ਦੇਖ ਲਓ।
ਹੋਰ ਨਹੀਂ ਲੱਗੇ।
ਆ ਐਮਾਜ਼ੋਨ ਦਾ ਦਫ਼ਤਰ ਆ ਬਹੁਤ ਵੱਡਾ, ਬਹੁਤ ਵੱਡੀ ਬ੍ਰਾਂਚ ਆ ਇੱਥੇ ਐਮਾਜ਼ੋਨ ਦੇ। ਸਾਰੇ ਪ੍ਰੋਡਕਟ ਇੱਥੇ ਆਉਂਦੇ ਨੇ, ਫਿਰ ਗਾਹਾਂ ਲੁਧਿਆਣੇ ਸਪਲਾਈ ਸ਼ੁਰੂ ਹੁੰਦੀ ਆ ਸਾਰੀ। ਆ ਜੀ ਵੈਗਨ ਆਪਣੇ ਪਿੱਛੇ ਹੀ ਫਿਰੀ ਆ, ਅੱਗੇ ਅੱਗੇ ਜਾਈ ਜਾਂਦੀ ਆ, ਜਾਈ ਜਾਂਦੀ, ਕਾਫੀ ਦੇਰ ਦੀ ਜੀ ਵੈਗਨ, ਜੀ ਵੈਗਨ ਦੀ ਕਾਪੀ, ਜੀ ਵੈਗਨ ਨਹੀਂ ਗੋਰਖਾ ਜਾਂਦਾ। ਡਿਜ਼ਾਈਨ ਤਾਂ ਪੂਰਾ ਬਣਾ ਰੱਖਿਆ ਬਈ ਉਹਨਾਂ ਨੇ ਪਟੂਆਂ ਨੇ ਹਨਾ। ਜੀ ਵੈਗਨ ਨਹੀਂ ਲੱਗਦੀ, ਬੰਦਾ ਭੁਲੇਖਾ ਖਾ ਜੇ ਥੋੜਾ ਜਿਹਾ।
ਹੂੰ।
ਪਾਣੀ ਬਹੁਤ ਤੇਜ਼ ਆ, ਭਰੀ ਪਈ ਆ ਨਹਿਰ। ਆਹ ਸੋਲਰ ਸਿਸਟਮ ਗੌਰਮੈਂਟ ਵੱਲੋਂ ਲੱਗੇ ਹੋਏ ਨੇ। ਇਹ ਕਿਤੇ ਬਿਜਲੀ ਵਰਤਦੇ ਕਿੱਥੇ ਹੋਣੇ, ਮੈਨੂੰ ਇਹ ਸਮਝ ਨਹੀਂ ਆਈ, ਜਾਂ ਲਾਈਟਾਂ ਲੂਟਾਂ ਕਰਕੇ ਲਾਈ ਹੋਣੀ ਤੇ ਕਿੱਦਾਂ, ਇਹ ਪਤਾ ਨਹੀਂ ਹੈਗਾ। ਕਾਫੀ ਲਾਏ ਹੋਏ ਨੇ, ਤਕਰੀਬਨ ਕੰਟੀਨਿਊ ਨੇ।
ਹੂੰ।
ਸੋਹਣੇ ਬਹੁਤ ਲੱਗਦੇ, ਨਾਲੇ ਤਾਂ ਨਹਿਰ ਦੇ ਉੱਪਰ ਲਾਏ ਨੇ, ਨਹਿਰ ਨੂੰ ਵਰਤੋਂ ਦਿਆ ਹੋਇਆ, ਚੰਗੀ ਗੱਲ ਆ, ਤਾਂ ਵਧੀਆ ਗੱਲ ਆ ਇਹਨਾਂ ਨੇ।
ਨਾਲ ਫਲਾਵਰ।
ਉਹ ਫਲਾਵਰ ਨਾਲ ਮੈਚਿੰਗ ਕਰਦੇ ਆ, ਲੱਗਦਾ ਜਿੱਦਾਂ ਸਵਿਟਜ਼ਰਲੈਂਡ ਹੀ ਫਿਰਦੇ ਆ ਭਾਈ, ਵਧੀਆ ਕੰਟਰੀ। ਗੁਰਦੁਆਰਾ ਸਾਹਿਬ ਨੇੜੇ ਹੀ ਆ ਹੁਣ, ਮੇਰੇ ਹਿਸਾਬ ਨਾਲ ਆਹ ਮੋੜ ਤੇ ਹੀ ਆ, ਇੱਕ ਅੱਧਾ ਕਿਲੋਮੀਟਰ ਤੇ ਹੀ ਆ।
ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਬਹੁਤ ਹੀ ਮਤਲਬ ਵਧੀਆ ਲੱਗਦਾ ਇੱਦਾਂ ਪਾਣੀ ਚੱਲਦਾ ਨਾਲ ਗੁਰਦੁਆਰਾ ਸਾਹਿਬ ਦਾ ਸੀਨ ਬਹੁਤ ਸੋਹਣਾ, ਮਤਲਬ ਐਂ ਵਧੀਆ ਦਰਸ਼ਨ ਦੀਦਾਰ। ਲੈ ਵੀ ਗੱਡੀ ਕਰੀਏ ਪਾਰਕਿੰਗ ਆਪਾਂ ਹੁਣ। ਪਾਰਕਿੰਗ ਅੱਜ ਦਾ ਰਸ਼ ਹੋਣਾ ਨਹੀਂ ਹੈਗਾ।
ਨਹਿਰ ਦੇਖ ਇੱਧਰ ਦੀ ਗੁੱਗੂ, ਨਹਿਰ ਦੇਖ, ਪਾਣੀ ਦੇਖ ਕਿੰਨਾ ਵਧੀਆ ਲੱਗਦਾ।
ਨਹਿਰ ਕਿੰਨਾ ਪਾਣੀ ਦੇਖ ਕਿੰਨਾ ਸੋਹਣਾ ਲੱਗਦਾ ਵੀ। ਵਾਹ ਵੀ ਵਾਹ, ਗੁਰਦੁਆਰਾ ਸਾਹਿਬ। ਚਲੋ ਜੀ, ਐਵੇਂ ਚੱਲੀਏ ਹੁਣ। ਚਲੋ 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 ਚਲੋ, ਮੱਥਾ ਟੇਕੀਏ। ਵਾਹ
ਜੈ ਬ੍ਰਹਮਾਵੋ ਬੂੜ ਮੂਏ ਨੋ ਕਾਮਣੇ ਬਪੜੇ ਸਾਵਾਇਆ ਗਜਰਮ ਸਾਈ।
ਵਾਹ,
ਮੇਰੇ ਮਨ ਆਸ ਕਰ ਰਬੀ ਤੁਮ ਆਪਣੇ ਕੀਓ ਦੋਜ ਤਾਰੇ ਤੇਰਾ ਬ੍ਰਹਮ ਸਭ ਛੜਾਈ ਜੀ ਕੀ ਆਸ।
ਆ ਪਾਣੀ ਕਿੰਨਾ ਵਿਸ਼ਾਲ ਆ, ਬਹੁਤ ਤੇਜ਼ ਚੱਲਦਾ ਪਿਆ। ਇੰਨਾ ਇਕੱਠਾ ਪਾਣੀ ਦੇਖ ਕੇ ਤਾਂ ਵੈਸੇ ਬੰਦਾ ਡਰ ਜਾਂਦਾ। ਹਾਂ, ਇਹ ਵੀ ਡੀ ਮਾਰਟ ਪਹੁੰਚ ਗਏ ਹੁਣ। ਲੈ ਵੀ ਰਸ਼ ਤਾਂ ਕਾਫੀ ਹੈ ਇੱਥੇ। ਦੇਖਿਆ ਇੱਥੇ ਗੱਡੀ ਲੱਗੂ ਨਹੀਂ, ਆ ਸਪੋਰਟਸ ਕਾਰ ਖੜੀ ਕੀਤੀ ਆ। ਗੱਡੀ ਪਾਰਕਿੰਗ ਉਧਰ ਹੀ ਹੋਊ ਭਾਈ ਥੱਲੇ। ਪਾਰਕਿੰਗ ਇੱਥੇ ਕਾਫੀ ਖੁੱਲੀ ਹੈ। ਲੈ ਵੀ ਮਸਤੀ ਜ਼ੋਨ ਦੇਖ ਲਓ, ਇੱਥੇ 1150 ਰੁਪਏ ਟਿਕਟ ਆ, ਜਿੰਨੀ ਮਰਜ਼ੀ ਮਸਤੀ ਕਰੋ। ਫਿਰ ਹੈ ਥੋੜੀ ਮਹਿੰਗੀ ਬਾਈ, ਪਰ ਇਹ ਆ ਵੀ ਚਲੋ ਬੱਚਿਆਂ ਨੇ ਤਾਂ ਫਿਰ ਖਰਚਣੇ ਹੁੰਦੇ ਆ ਨੋਟ, ਹੈ ਕਿ ਨਹੀਂ? ਲੰਡਨ ਬੱਸ ਵੀ ਹੈਗੀ ਆ ਇੱਥੇ, ਮਾਲ ਵੀ ਬਣਿਆ। ਬੰਦਾ ਇੱਥੇ ਗੇੜਾ ਕੱਢੋ, ਸ਼ਾਪਿੰਗ ਕਰੋ, ਬਸ ਚੱਲ ਵਧੀਆ। ਪਾਰਕਿੰਗ ਕਾਫੀ ਖੁੱਲੀ ਆ ਇੱਥੇ, ਪਾਰਕਿੰਗ ਲਾਈਏ। ਉਹ ਗਾਹਾਂ ਲਾ ਕੇ ਆਉਂਦੇ ਆ ਹਨਾ, ਅੰਦਰ ਤਾਂ ਨਹੀਂ ਲਾਉਣੀ। ਚਲੋ ਕਹਿੰਦਾ ਇੱਥੇ ਗੱਡੀ ਲਾ ਦਿਓ। ਚਲੋ ਚੰਗਾ ਜੀ, ਪਾਰਕਿੰਗ ਲਾ ਕੇ। ਲੈ ਵੀ ਇੱਥੇ ਬਹੁਤ ਬ੍ਰਾਂਡ ਨੇ, ਮਸਤੀ ਜ਼ੋਨ ਹੈ, ਮਿਸਟਰ DIY ਹੈ, ਹੋਰ ਬੜੇ ਬ੍ਰਾਂਡ ਨੇ। ਲੈ ਵੀ ਸਭ ਕੁਝ ਅੰਦਰ ਵੀਡੀਓ ਬਣਾਉਣੀ ਅਲਾਊਡ ਨਹੀਂ ਸੀ। ਰਾਸ਼ਨ ਰੂਸ਼ਨ ਲੈ ਕੇ ਲਾ ਕੇ 3000 ਰੁਪਇਆ ਬਸ, ਬਾਹਲਾ ਨਹੀਂ। ਉਹ ਗੱਡੀ ਕਿੱਥੇ ਖੜੀ ਆ ਆਪਣੀ? ਉਹ ਖੜੀ ਹੈ। ਲੈ ਵੀ ਗੱਡੀ ਕੋਲ ਚੱਲੀਏ, ਸਮਾਨ ਰੱਖੀਏ ਪਹਿਲਾਂ। ਵੀ ਜਾਣਾ ਹੁਣ ਆਪਾਂ। ਵੈਸੇ ਤਾਂ ਇੱਥੇ ਡੋਮੀਨੋ ਹੈਗਾ, ਪਰ ਆਪਾਂ ਤਾਂ ਮੈਕਡੀ ਖਾਂਦੇ ਆ। ਲੈ ਵੀ ਦਿਆਲ ਵੀ ਖੁੱਲ ਗਿਆ ਇੱਥੇ ਤਾਂ, ਰੈੱਡ ਟੇਪ ਵੀ। ਲੈ ਵੀ ਇੱਥੇ ਗੇੜਾ ਮਾਰੀ ਆਏ ਤਾਂ ਜੂਡੀਓ ਜਾਣਾ, ਥੋੜਾ ਸਮਾਨ ਖਰੀਦਣਾ ਸੀ ਜੂਡੀਓ ਦਾ। ਜੂਡੀਓ 'ਚ ਪਾਰਕਿੰਗ ਦੇਖੀ ਇੱਥੇ ਸੌਖੀ ਮਿਲਦੀ ਆ ਤਾਂ ਮਿਲ ਗਈ, ਮਿਲ ਗਈ, ਮਿਲ ਗਈ ਪਾਰਕਿੰਗ ਤਾਂ ਮਿਲ ਗਈ। ਹੁਣ ਆਪਾਂ ਜੂਡੀਓ ਚੱਲੀਏ ਥੋੜਾ ਜਿਹਾ, ਉਸ ਤੋਂ ਬਾਅਦ ਦੇਖਦੇ ਆ ਫਿਰ ਕਿਤੇ ਹੋਰ। ਇੱਥੇ ਵੀ ਗੱਡੀ ਫੁੱਲ ਹੈ, ਇੱਥੇ ਵੀ ਗੱਡੀ ਫੁੱਲ ਹੈ। ਆ ਜਾ ਬਾਈ, ਪਾਰਕਿੰਗ ਬੜੀ ਔਖੀ ਮਿਲਦੀ ਹੈ, ਸੌਖਾ ਲਾ ਦੁਨੀਆ ਮੈਂ ਸਾਰੀ ਘੁੰਮਦੀ ਫਿਰਦੀ ਲੱਗਦੀ ਹੈ।
ਗੋ। ਲੈ ਵੀ DIY ਜਾ ਕੇ ਉੱਥੇ ਖਾ ਪੀ ਕੇ ਹਵਾ, ਤੇ ਹੁਣ ਅਸੀਂ ਚੱਲੇ ਆਂ ਮੈਕਡੀ। ਮੈਕਡੀ ਖਾਵਾਂਗੇ ਬਰਗਰ ਤੇ ਘਰ ਜਾ ਕੇ ਆਰਾਮ ਕਰਾਂਗੇ। ਪੈਸੇ ਪੂਸੇ ਤਾਂ ਬਥੇਰੇ ਖਰਚ ਲਏ, ਹੁਣ ਆਪਣਾ ਗੇੜਾ ਹੈਗਾ ਵਾ ਸਿਰਫ ਆਰਾਮ ਕਰਨ ਦਾ। ਮਾਹੌਲ ਸੋਹਣਾ ਹੈ ਨਾ, ਤੇ ਕਿੰਨਾ ਸੋਹਣਾ ਵਿਊ ਬਣਿਆ ਹੋਇਆ। ਮੈਂ ਇਸ ਟਾਈਮ ਦੁੱਗਰੀ ਫਿਰਦੇ ਆ, ਮਤਲਬ ਪੁਲ ਉਤਰ ਗਏ ਤਾਂ ਫਿਰ ਦੁੱਗਰੀ ਵਾਲੇ ਨਾਲ ਹੀ ਇੱਥੇ ਮੈਕਡੀ ਸੌਖਾ ਪੈਂਦਾ, ਉਹਦੇ ਵਿੱਚ ਮੈਕਡੀ ਨਹੀਂ ਬਣਿਆ ਹੋਇਆ ਬਸ। ਬਾਕੀ KFC ਬਣਿਆ ਸੀ। KFC 'ਚ ਇੱਕ ਹੁੰਦਾ ਚਿਕਨ ਚੁਕਨ ਦਾ ਬਰਗਰ ਸਵਾਦ ਨਹੀਂ, ਅਸੀਂ ਚਿਕਨ ਚੁਕਨ ਖਾਂਦੇ ਨਹੀਂ, ਵੈਜੀਟੇਰੀਅਨ ਬੰਦੇ, ਸਾਨੂੰ ਤਾਂ ਵੀ ਮੈਕਡੀ ਦਾ ਬਰਗਰ ਸਵਾਦ ਲੱਗਦਾ।
ਭੋਲੇ ਭਾਲੇ।
ਚਲੋ ਹੋਰ ਕੀ, ਚੰਗਾ ਵੀ ਮਿਲਦੇ ਆ ਫਿਰ ਮੈਕਡੀ ਦਾ ਬਰਗਰ ਖਾ ਕੇ, ਤੇ ਬਣੇ ਰਹੋ ਅਗਲੇ ਬਲੌਗ 'ਚ। ਲੱਕੜੀ ਤੇ ਕਰਦੇ ਆ ਸਮਾਪਤੀ। ਚਲੋ।